ਵੱਡਾ ਛੋਟਾ ਜਿਹੜਾ ਹੈ ਪੈਸੇ ਦੇ ਨਾਲ ਵੱਡਾ ਛੋਟਾ ਨਹੀਂ ਹੁੰਦਾ। ਪੈਸਾ ਤੇ ਜਿਹੜਾ ਹੈ ਇਹ ਇੱਕ ਇਨਸਾਨ ਨੂੰ ਮਾਲਕ ਨੇ ਪਿਛਲੇ ਕਰਮਾਂ ਦੇ ਅਨੁਸਾਰ ਵਡਿਆਈ ਦਿੱਤੀ, ਤੇ ਉਹ ਜੇ ਕਿਸੇ ਨੇ ਗਰੀਬੀ ਭੋਗੀ ਹੈ ਜਾਂ ਕਿਸੇ ਨੇ ਅਮੀਰੀ ਭੋਗੀ ਹੈ, ਅੰਤ ਇਸ ਸਰੀਰ ਨੂੰ ਇੱਥੋਂ ਛੱਡ ਕੇ ਜਾਣਾ ਹੀ ਪੈਣਾ ਹੈ। ਗਰੀਬ ਬੰਦੇ ਦੇ ਉੱਤੇ ਵੀ ਓਨੀਆਂ ਲੱਕੜਾਂ ਪੈਣੀਆਂ, ਅਮੀਰ ਦੇ ਉੱਤੇ ਵੀ ਓਨੀਆਂ ਲੱਕੜਾਂ ਪੈਣੀਆਂ। ਸਵਾਲ ਹੈ ਸਿਰਫ ਤੇ ਸਿਰਫ ਉਹਦੇ ਪਿੱਛੇ ਕਰਮਾਂ ਕਰਕੇ ਉਹਨੂੰ ਅਮੀਰੀ ਗਰੀਬੀ ਦਿੱਤੀ ਗਈ। ਇਸੇ ਤਰ੍ਹਾਂ ਦਾ ਪਾੜਾ ਜਿਹੜਾ ਹੈ, ਇਹ ਪਾੜਾ ਜਿਹੜਾ ਹੈ ਸਮੇਂ ਦੇ ਅਨੁਸਾਰ ਜੀਵ ਨੂੰ ਸ਼ਬਦ ਦੀ ਕਮਾਈ ਕਰਨ ਵਾਸਤੇ ਰੋਕਦਾ ਹੈ। ਮੈਂ ਤੇ ਬੜੀ ਉੱਚੀ ਕੁੱਲ ਚੋਂ ਆ, ਮੇਰੇ ਕੋਲ ਤੇ ਪੈਸਾ ਧੇਲਾ ਹੀ ਬੜਾ, ਮੈਂ ਉੱਥੇ ਜਿੱਥੇ ਜਾਣਾ ਉੱਥੇ ਏਡਾ ਕੋਈ ਪ੍ਰਬੰਧ ਨਹੀਂ ਹੈਗਾ, ਉੱਥੇ ਮੇਰੇ ਵਾਸਤੇ ਏਸੀ ਨਹੀਂ ਲੱਗੇ, ਉੱਥੇ ਮੇਰੇ ਵਾਸਤੇ ਕੋਈ ਆਸਣ ਇਹੋ ਜਿਹਾ ਨਹੀਂ ਲੱਗਾ ਜਿਹਦੇ ਵਾਸਤੇ ਕੋਈ ਉੱਠ ਕੇ ਮੇਰਾ ਡਿਊ ਰਿਗਾਰਡ ਕਰੇ। ਇਹਨਾਂ ਚੀਜ਼ਾਂ ਦੇ ਵਿੱਚ ਫਸਾ ਕੇ ਜੀਵ ਨੂੰ ਭਗਤੀ ਨਹੀਂ ਉਹ ਕਰਨ ਦਿੰਦਾ। ਜਿਸ ਤਰ੍ਹਾਂ ਸਕੂਲ ਦੇ ਵਿੱਚ ਬੱਚਾ ਜਾਂਦਾ ਹੈ, ਉਸ ਸਕੂਲ ਦੇ ਚਾਰ ਦੀਵਾਰੀ ਦੇ ਇੱਕ ਛੋਟਾ ਜਿਹਾ ਮਾਟੋ ਲਿਖਿਆ ਹੈ। ਬੱਚੇ ਤੇ ਉਹ ਸਕੂਲ ਸਵਾਲ ਕਰਦਾ ਕਿ ਮੈਂ ਸਕੂਲ ਸਮੇਂ ਸਿਰ ਹਾਂ। ਵਰਡ ਤੇ ਬੜੇ ਛੋਟੇ ਜਿਹੇ ਆ, ਲੇਕਿਨ ਭਾਵ ਅਰਥ ਬਹੁਤ ਵੱਡਾ। ਉੱਥੇ ਜਿਹੜੇ ਬੱਚੇ ਲੇਟ ਪਹੁੰਚਦੇ ਆ, ਅਜੇ ਸਾਹਮਣੇ ਕੋਈ ਐਡਮਿਨਿਸਟ੍ਰੇਟਰ ਨਹੀਂ ਖੜਾ ਹੁੰਦਾ, ਕੋਈ ਪ੍ਰਿੰਸੀਪਲ ਹੈ ਜਾਂ ਕੋਈ ਹੋਰ ਨਹੀਂ ਖਲੋਤਾ ਹੁੰਦਾ। ਅਸੀਂ ਸਿਰਫ ਤੇ ਸਿਰਫ ਉਸ ਮਾਟੋ ਨੂੰ ਵੇਖਦੇ ਹਾਂ ਤੇ ਮਾਟੋ ਨੂੰ ਵੇਖ ਕੇ ਅਸੀਂ ਨਜ਼ਰ ਅੰਦਾਜ਼ ਕਰਦੇ ਹਾਂ। ਕਿਉਂ ਕਿ ਸਾਡੀਆਂ ਅੱਖਾਂ ਉਸ ਲਿਖੀ ਇਬਾਰਤ ਦੇ ਉੱਤੇ ਵੀ ਜਿਹੜਾ ਹੈ ਉਹ ਖੜਦੀਆਂ ਨੇ। ਇਤਨਾ ਹੀ ਸਾਡੇ ਸਤਿਗੁਰ ਨੇ ਐਸ ਮੱਥੇ ਦੇ ਉੱਤੇ ਇੱਕ ਮਾਟੋ ਲਿਖਿਆ ਕਿ ਭਾਈ ਤੇਰੀ ਆਤਮਾ ਪਵਿੱਤਰ ਹੈ। ਜਿਸ ਤਰ੍ਹਾਂ ਉਸ ਬੱਚੇ ਨੂੰ ਸ਼ਰਮਿੰਦਗੀ ਹੋਈ, ਇਸੇ ਤਰ੍ਹਾਂ ਹੀ ਮੈਡੀਟੇਸ਼ਨ ਕਰਨ ਵਾਲੀ ਆਤਮਾ ਨੇ ਜਦੋਂ ਉਹਨੂੰ ਸਵਾਲ ਹੋਇਆ, ਇਸ ਚੀਜ਼ ਦੀ ਬੜੀ ਤਕਲੀਫ ਹੁੰਦੀ ਹੈ ਵੀ ਵਾਕਿਆ ਹੀ ਮੈਂ ਪਵਿੱਤਰ ਨਹੀਂ ਹਾਂ। ਫਿਰ ਜੇ ਪਵਿੱਤਰ ਹੀ ਨਹੀਂ ਤੇ ਗੁਰੂ ਦੇ ਉੱਤੇ ਰੰਜ ਕਿਹੜੀ ਚੀਜ਼ ਦਾ ਹੈ? ਲੜਕੇ ਔਰ ਲੜਕੀ ਦਾ ਆਪਸ ਦੇ ਵਿੱਚ ਅਫੇਅਰ ਹੋ ਜਾਂਦਾ, ਉਸ ਪ੍ਰੇਮ ਦੇ ਵਸ ਹੋ ਕੇ ਇੱਕ ਦੂਸਰੇ ਨੂੰ ਕੋਈ ਟਾਈਮ ਨਹੀਂ ਹੈ, ਕੋਈ ਰਾਤ ਦੇ ਇੱਕ ਵਜੇ ਮੈਸੇਜ ਕਰਨ ਦਿਆ ਹੈ, ਕਿਸੇ ਨੂੰ ਕਾਲ ਕਰਨ ਦਿਆ ਹੈ, ਇੱਕ ਹੈ, ਦੋ ਹੈ, ਰਾਤ ਦੇ ਚਾਰ ਵਜੇ ਹਨ, ਇਹਦੇ ਵਿੱਚ ਕੋਈ ਲਿਮਟ ਨਹੀਂ ਹੈ। ਇਹ ਕੀ ਹੈ? ਇਹ ਹੈ ਇੱਕ ਕਿਸੇ ਦੇ ਨਾਲ ਸਾਡੀ ਅਟਰੈਕਸ਼ਨ, ਅਟਰੈਕਸ਼ਨ ਪ੍ਰੇਮ, ਉਸ ਦੇ ਉੱਤੇ ਭਰੋਸਾ, ਭਰੋਸੇ ਤੋਂ ਬਾਅਦ ਧਿਆਨ, ਧਿਆਨ ਜਿਹੜਾ ਹੈ ਕਿਸੇ ਨੂੰ ਇਮੋਸ਼ਨਲ ਕਰ ਦਿੰਦਾ। ਜੇ ਉਹ ਪ੍ਰੇਮ ਦੇ ਹੈ ਤੇ ਪ੍ਰੇਮ ਦੀ ਭਾਸ਼ਾ ਨੂੰ ਉਹਦੀ ਅਟਰੈਕਸ਼ਨ ਆਉਂਦੀ, ਉਹਦਾ ਧਿਆਨ ਆਉਂਦਾ ਹੈ। ਮੈਡੀਟੇਸ਼ਨ ਵਾਲਾ ਜਿਹੜਾ ਹੈ ਉਹ ਆਪਣੇ ਸਤਿਗੁਰ ਦਾ ਧਿਆਨ ਧਰਦਾ ਹੈ। ਜਿਸ ਤਰ੍ਹਾਂ ਇੱਕ ਬੱਚੇ ਤੇ ਬੱਚੀ ਨੇ ਧਿਆਨ ਆਪਣੇ ਆਪ ਦਾ ਡਿਵਰਟ ਕੀਤਾ, ਨੌ ਦੁਆਰਿਆਂ ਨੂੰ ਛੱਡ ਕੇ ਦਸਵੀਂ ਦੁਆਰੇ ਦਾ, ਉੱਥੇ ਆਣ ਕੇ ਇਨਸਾਨ ਦਾ ਧਿਆਨ ਇੱਥੇ ਕੇਂਦਰਿਤ ਹੋਣਾ ਸ਼ੁਰੂ ਹੋ ਗਿਆ ਤੇ ਸਤਿਗੁਰ ਦੀ ਸ਼ਕਤੀ, ਸਤਿਗੁਰ ਦਾ ਜਿਹੜਾ ਹੈ ਉਹ ਸ਼ਬਦ ਜਿਹੜਾ ਹੈ ਹੌਲੀ ਹੌਲੀ ਉਹਨੂੰ ਆਪਣੇ ਵੱਲ ਨੂੰ ਖਿੱਚਣਾ ਸ਼ੁਰੂ ਕਰ ਦਿੰਦਾ ਹੈ। ਜਿਸ ਤਰ੍ਹਾਂ ਇੱਕ ਬੱਚੇ ਨੇ ਪੜ੍ਹਾਈ ਕਰਨੀ ਹੈ, ਉਹ ਜਿਹੜੀ ਸ਼ੇਪ 'ਚ ਬਹਿਣਾ ਚਾਹੁੰਦਾ ਹੈ, ਜਿਸ ਤਰ੍ਹਾਂ ਉਹ ਕੰਫਰਟੇਬਲ ਹੈ, ਜਿਸ ਤਰ੍ਹਾਂ ਉਹ ਆਰਾਮਦੇਹੀ ਦੇ ਨਾਲ ਉਹ ਚੀਜ਼ ਨੂੰ ਕਰ ਪਾਵੇ, ਸਵਾਲ ਉਸ ਚੀਜ਼ ਦਾ ਹੈ। ਕਹਿਣ ਨੂੰ ਤੇ ਆਪਾਂ ਇਹ ਕਹਿੰਦੇ ਹਾਂ ਕਿ ਭਾਈ ਨਹੀਂ, ਸਿੰਪਲ ਚੌਂਕੜੀ ਮਾਰਨੀ ਹੈ, ਭਾਵੇਂ ਕੁਰਸੀ ਤੇ ਬਹਿ ਕੇ ਕਰ ਲਓ, ਭਾਵੇਂ ਮੰਜੇ ਤੇ ਬਹਿ ਕੇ ਕਰ ਲਓ, ਭਾਵੇਂ ਥੱਲੇ ਚਟਾਈ ਤੇ ਬਹਿ ਕੇ ਕਰ ਲਓ, ਭਾਵੇਂ ਕੋਈ ਲੰਮੇ ਪੈ ਕੇ ਕਰ ਲਓ, ਸਵਾਲ ਹੈ ਪੜ੍ਹਾਈ ਦਾ।
ਕਹਿਣ ਦਾ ਭਾਵ ਕਿ ਗੱਲ ਪੜ੍ਹਾਈ ਦੀ ਜਿਸ ਤਰ੍ਹਾਂ ਵੀ ਹੋਵੇ, ਉਹ ਸਵਾਲ ਹੈ ਉਸਦੇ ਕਰਨ ਦਾ, ਸਵਾਲ ਸ਼ੇਪ ਦਾ ਨਹੀਂ ਹੈ। ਆਪਾਂ ਲੋਕ ਉਸ ਸ਼ੇਪ ਦੇ ਪਿੱਛੇ ਭੱਜਦੇ ਹਾਂ, ਮੇਨ ਬੇਸ ਨੂੰ ਆਪਾਂ ਛੱਡਦੇ ਹਾਂ, ਪਰ ਕਹਿੰਦੇ ਹਨ ਆਪਾਂ ਮੇਨ ਬੇਸ ਨੂੰ ਛੱਡ ਕੇ ਜਿਹੜਾ ਹੈ ਗਲਤ ਪਾਸੇ ਨੂੰ ਤੁਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਕਹਿੰਦੇ ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਪਿਆ। ਜੇ ਆਪਾਂ ਆਪ ਦੇ ਵੈਲਵਿਸ਼ਰ ਨਹੀਂ ਹਾਂ, ਜੇ ਸਾਨੂੰ ਆਪਣੇ ਆਪ ਦੇ ਉੱਤੇ ਤਰਸ ਨਹੀਂ ਆਉਂਦਾ ਕਿ ਭਾਈ ਸਵੇਰੇ ਉੱਠ ਉੱਠ, ਤੇਰਾ ਉੱਠਣ 'ਚ ਭਲਾ ਹੋ, ਇਹ ਹੈ ਆਪਣੇ ਆਪ ਦਾ ਭਲਾ ਕਰ। ਜੇ ਕੋਈ ਬਿਮਾਰੀ ਸਾਨੂੰ ਲੱਗੀ ਹੈ ਤਾਂ ਕਹਿੰਦੇ ਜੇ ਆਪਾਂ ਉਹਦੇ ਪ੍ਰੀਕਾਸ਼ਨ ਦੱਸੇ ਡਾਕਟਰਾਂ ਦੇ ਮੁਤਾਬਕ ਆਪਣੇ ਆਪ ਦਾ ਜੀਵਨ ਨਹੀਂ ਬਦਲਦੇ, ਤਾਂ ਕਹਿੰਦੇ ਫਿਰ ਸਾਨੂੰ ਉਸ ਬਿਮਾਰੀ ਤੋਂ ਰਾਹਤ ਨਹੀਂ ਮਿਲੇਗੀ। ਇਹ ਹੈ ਆਪਣੇ ਆਪ ਦੇ ਉੱਤੇ ਦਇਆ ਕਰਨੀ, ਸਵਾਰਥ ਦੀ। ਪਰਮਾਰਥ ਦੀ ਉਹ ਹੈ ਜਿਹੜਾ ਇਨਸਾਨ ਆਪਣੇ ਆਪ ਨੂੰ ਉਠਾਉਂਦਾ ਹੀ ਨਹੀਂ। ਬਾਬਾ ਜੀ ਮਹਾਰਾਜ ਅਕਸਰ ਕਹਿੰਦੇ ਹਨ ਕਿ ਭਾਈ ਤੂੰ ਉੱਠਿਆ ਕਰ। ਕਹਿੰਦੇ ਜੀ ਮਨ ਨਹੀਂ ਲੱਗਦਾ, ਦਿਲ ਨਹੀਂ ਲੱਗਦਾ, ਧਿਆਨ ਨਹੀਂ ਲੱਗਦਾ। ਉਹਦੇ ਬਾਵਜੂਦ ਵੀ ਬਾਬਾ ਜੀ ਮਹਾਰਾਜ ਕਹਿੰਦੇ ਕਿ ਭਾਈ ਤੂੰ ਆਪਣੀ ਡਿਊਟੀ ਕਰ, ਤੂੰ ਬਹਿ। ਉਹਦੀ ਕੀ ਮੌਜ ਹੈ ਸਮੁੰਦਰ ਦੀਆਂ ਲਹਿਰਾਂ ਤੇ ਸੰਤਾਂ ਦੀ ਦਇਆ ਜਿਹੜੀ ਹੈ ਕਿਸੇ ਨੂੰ ਪੁੱਛ ਕੇ ਥੋੜੀ ਆਉਂਦੀ। ਹੁਣ ਸਮੁੰਦਰ 'ਚ ਅੱਧੀ ਰਾਤ ਨੂੰ ਤੂਫਾਨ ਆਉਂਦਾ, ਉਹਦੀਆਂ ਲਹਿਰਾਂ ਪਲਸੇਟੇ ਮਾਰਦੀਆਂ, ਤੇ ਕਹਿੰਦੇ ਉਹ ਕਿਸੇ ਨੂੰ ਪੁੱਛ ਕੇ ਥੋੜਾ ਬਦਲਦੀ। ਤੇ ਸੰਤਾਂ ਦੀ ਲਹਿਰ ਵੀ ਉਹੀ ਹੈ। ਕਹਿੰਦੇ ਤੂੰ ਜਾਗਦਾ ਰਹਿ, ਉਹਦਾ ਜਦੋਂ ਮੌਕਾ ਲੱਗਾ ਉਹ ਤੇਰੇ ਫੇਰਾ ਜ਼ਰੂਰ ਮਾਰੂ। ਆਪਾਂ ਕਿਸੇ ਡਾਕਟਰ ਦੇ ਕੋਲ ਜਾਂਦੇ ਹਾਂ, ਸਾਰੀ ਚੀਜ਼ ਜਿਹੜੀ ਹੈ ਆਪਣੇ ਮਨ ਦੀ ਦੱਸਦੇ ਨਹੀਂ। ਨਾ ਦੱਸਣ ਕਰਕੇ ਉਹ ਡਾਕਟਰ ਸਾਡਾ ਪ੍ਰੋਪਰ ਪੂਰਨ ਤੌਰ ਤੇ ਸਾਡਾ ਇਲਾਜ ਨਹੀਂ ਕਰ ਪਾਉਂਦਾ। ਕਿਉਂ? ਕਿਉਂਕਿ ਆਪਾਂ ਗੱਲ ਲੁਕੋਈ। ਕਿਹੜੀ ਕਾਰਨ? ਕਹਿੰਦੇ ਸਾਡੇ ਮਨ ਦੇ ਵਿੱਚ ਡਰ, ਮੈਂ ਇਹਨੂੰ ਸ਼ੇਅਰ ਕੀਤੀ, ਇਹ ਗਾਂਹ ਕਿਸੇ ਨੂੰ ਸ਼ੇਅਰ ਕਰ ਦੂ। ਹਰ ਬੰਦੇ ਨੂੰ ਆਪਣੀਆਂ ਗੰਦੀਆਂ ਆਦਤਾਂ ਦਾ, ਗੰਦੇ ਸੁਭਾਅ ਦਾ ਪਤਾ ਹੈ, ਪਰ ਕਹਿੰਦੇ ਪਤਾ ਹੋਣ ਦੇ ਬਾਵਜੂਦ ਵੀ ਕਹਿੰਦੇ ਇਹ ਕੱਢਣ ਦੀ ਕੋਸ਼ਿਸ਼ ਨਹੀਂ ਕਰਦਾ। ਪਰ ਕਹਿੰਦੇ ਕਿਸੇ ਸਤਿਗੁਰ ਦੀ ਸ਼ਰਨ ਦੇ ਵਿੱਚ ਜਾ ਕੇ ਉਹਦੇ ਅੱਗੇ ਆਪਣਾ ਦਿਲ ਫਰੋਲ ਦੇਵੇਂਗਾ, ਆਪਣਾ ਪਾਪ ਉਹਦੇ ਨਾਲ ਸਾਂਝਾ ਕਰ ਲਏਗਾ, ਉਹ ਤੈਨੂੰ ਦਵਾਈ ਦੇ ਦੂ, ਉਹ ਤੈਨੂੰ ਰਾਹੇ ਪਾ ਦੂ, ਇਹਦੇ ਨਾਲ ਤੇਰਾ ਅਗਲਾ ਦੁੱਖ ਜਿਹੜਾ ਹੈ ਉਹ ਵਧੂਗਾ ਨਹੀਂ। ਪਰ ਕਹਿੰਦੇ ਬਿਮਾਰੀ ਸਾਡੇ ਅੰਦਰ ਦੀ ਅੰਦਰ ਰਹੀ, ਉਹ ਬਾਹਰ ਨਹੀਂ ਨਿਕਲੀ। ਇਸੇ ਤਰ੍ਹਾਂ ਹੀ ਸਾਨੂੰ ਆਪਣੇ ਸਤਿਗੁਰ ਦੇ ਅੱਗੇ ਇਹ ਚੀਜ਼, ਇਹ ਗੁੱਥੀ ਉਹਦੇ ਅੱਗੇ ਖੋਲਣੀ ਚਾਹੀਦੀ ਹੈ। ਜੇ ਨਹੀਂ ਖੋਲਦੇ ਤੇ ਕਹਿੰਦੇ ਇਹ ਦੁੱਖ ਸਾਡੇ ਨਾਲ ਆਇਆ ਤੇ ਸਾਡੇ ਨਾਲ ਹੀ ਚਲੇ ਗਿਆ। ਹਰ ਮਾੜਾ ਕਰਮ ਕਰਕੇ ਕਹਿੰਦੇ ਆਪਾਂ ਮੱਥਾ ਟੇਕਣ ਚਲੇ ਜਾਂਦੇ ਵੀ ਚਲੇ ਸੱਚੇ ਪਾਤਸ਼ਾਹ ਬਖਸ਼ ਦੇ। ਹੁਣ ਕਰਮ ਕਿਹੋ ਜਿਹਾ ਵਾ, ਚੰਗਾ ਵਾ ਜਾਂ ਮਾੜਾ, ਇਹ ਤੇ ਉਹ ਦਾਤਾ ਵੇਖੂਗਾ ਕਿ ਉਹਦੀ ਸਜ਼ਾ ਜਿਹੜੀ ਹੈ ਉਹ ਕਿਸ ਤਰ੍ਹਾਂ। ਲੇਕਿਨ ਗੁਰੂ ਸਾਹਿਬ ਕਹਿੰਦੇ ਅਫਸੋਸ ਹੈ ਇਸ ਚੀਜ਼ ਦਾ ਕਿ ਉਸ ਮਾਲਕ ਨੇ ਜਿਹੜਾ ਮੰਦਰ ਬਣਾਇਆ, ਆਪਣੇ ਬਣਾਈ ਦੀ ਕਦਰ ਹੈ, ਉਸ ਮਾਲਕ ਦੇ ਬਣਾਏ ਦੀ ਜਿਹੜੀ ਹੈ ਉਹ ਜ਼ੀਰੋ ਪਰਸੈਂਟ ਕਦਰ। ਕਹਿੰਦੇ ਉਹਦੇ ਵਿੱਚ ਜੋ ਵੰਨ ਸਵੰਨਾ ਸਾਡਾ ਮਨ ਕਰਦਾ ਹੈ, ਜੋ ਸਾਡੀ ਸੁਸਾਇਟੀ ਕਹਿੰਦੀ ਹੈ ਵੀ ਇਹ ਭਾਈ, ਜੇ ਕੋਈ ਚੰਗਾ ਬੰਦਾ ਕਹਿੰਦੇ ਵੀ ਭਾਈ ਇਸ ਖਾਣ ਪਾਣ ਨੂੰ ਛੱਡ ਦੇ, ਉਹ ਕਹਿੰਦਾ ਵੀ ਭਾਈ ਮੇਰੀ ਸੁਸਾਇਟੀ ਜਿਹੜੀ ਉਹ ਕਿੱਥੇ ਜਾਊਗੀ, ਖਾਣ ਪੀਣ ਇਹ ਮੇਰਾ ਸੋਸ਼ਲ ਸਰਕਲ, ਕਹਿੰਦੇ ਜੇ ਇਹ ਮੈਂ ਛੱਡ ਦੂੰਗਾ ਤੇ ਮੇਰਾ ਸੋਸ਼ਲ ਸਰਕਲ ਬੰਦ ਹੋ ਜਾਊ। ਪਰ ਕਹਿੰਦੇ ਜਿੱਦਣ ਤੇਰੀ ਮੌਤ ਆਈ ਉਦਣ ਸੋਸ਼ਲ ਸਰਕਲ ਤੇਰਾ ਜਿਹੜਾ ਹੈ ਉਹ ਕਿੱਥੇ ਜਾਏ, ਉਦਣ ਕਿਹਦੇ ਕੋਲ ਪੁੱਛੇਗਾ ਵੀ ਭਾਈ ਮੈਂ ਤਾਂ ਦੁਨੀਆ ਤੇ ਚੱਲੇ ਚੱਲਿਆ ਤੇ ਤੁਸੀਂ ਤੁਹਾਡਾ ਸੋਸ਼ਲ ਸਰਕਲ ਜਿਹੜਾ ਉਹ ਕਿੱਥੇ ਜਾਊ, ਉਹਨਾਂ ਦਾ ਕੌਣ ਯਾਰ ਰਹਿ ਜਾਊਗਾ, ਕਿਹੜਾ ਦੋਸਤ ਰਹਿ ਜਾਊਗਾ, ਕਿਹੜਾ ਮਿੱਤਰ ਰਹੂ।